ਮੈਂ ਅੱਜ ਹਲਕਾ ਜਗਰਾਉਂ ਦੇ ਪਿੰਡ ਡਾਂਗੀਆਂ ਵਿੱਚ ਖੜੇ ਆ, ਜਿੱਥੇ ਦੇ 8 ਨੰਬਰ ਵਾਰਡ ਦੇ ਸਰਦਾਰ ਸੁਰੈਣ ਸਿੰਘ ਸਨ of Bhagat Singh, ਇਹਨਾਂ ਦਾ 170 ਨੰਬਰ ਵੋਟ ਆ। ਇੱਕ ਲਿਸਟ ਆ ਸਾਡੇ ਕੋਲੇ, ਇੱਕ ਲਿਸਟ ਹੋਰ ਆ ਜਿਹਦੇ ਵਿੱਚ ਵੀ 170 ਨੰਬਰ ਆ। ਇਸ ਤਰ੍ਹਾਂ ਦੇ ਕਈ ਇੱਥੇ ਵੋਟਰ ਨੇ ਜਿਨ੍ਹਾਂ ਦੀਆਂ ਇੱਥੇ ਲਿਸਟਾਂ ਵਿੱਚ ਵੋਟ ਹੈਗੀ ਆ, ਆਧਾਰ ਕਾਰਡ ਹੈਗਾ, ਅੰਦਰ ਜਦੋਂ ਵੋਟ ਪਾਉਣ ਜਾਂਦੇ ਆ ਤਾਂ ਉੱਥੇ ਉਹ ਕਹਿੰਦੇ ਆ ਵੀ ਤੁਹਾਡੀ ਵੋਟ ਨਹੀਂ ਆ। ਇਹ ਗੱਲ ਦੀ ਸ਼ਿਕਾਇਤ ਜਿਹੜੀ ਆ ਕਾਫੀ ਪਿੰਡਾਂ ਤੋਂ ਆ ਰਹੀ ਆ। ਅਸੀਂ ਜਿਹੜਾ ਸੰਬੰਧਿਤ ਚੋਣ ਕਮਿਸ਼ਨ ਦੇ ਅਧਿਕਾਰੀ ਆ ਉਹਨੂੰ ਇਸ ਗੱਲ ਲਈ ਸੁਚੇਤ ਕਰਨਾ ਚਾਹੁੰਦੇ ਆ, ਪਾਰਟੀ ਦਫ਼ਤਰ ਨੂੰ ਇਸ ਗੱਲ ਦੀ ਜਾਣਕਾਰੀ ਦੇਣਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਕਿ ਇਸ ਟਾਈਮ ਕੋਈ ਕਿਸੇ ਤਰ੍ਹਾਂ ਦਾ ਖੱਲਰ ਪਾ ਕੇ ਵੋਟ ਰੋਕੀ ਜਾਵੇ, ਪਰ ਇਸ ਗੱਲ ਦੇ ਬਾਰੇ ਦੇ ਵਿੱਚ ਖਾਸ ਧਿਆਨ ਦਿੱਤਾ ਜਾਵੇ। ਜਿਹੜਾ ਪਿੱਛੇ ਰੂਮੀ ਪਿੰਡ ਆ, ਉਸ ਰੂਮੀ ਪਿੰਡ ਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਆ ਉਹਦਾ ਤੇ ਉਹਦੇ ਘਰ ਦੀਆਂ ਸਾਰੀਆਂ ਵੋਟਾਂ ਕੱਟੀਆਂ ਗਈਆਂ। ਜਦੋਂ ਰੌਲਾ ਪਾਇਆ ਗਿਆ ਤੇ ਉਹਨਾਂ ਦੇ ਵੋਟ ਪਾਈ ਗਈ ਆ। ਸੋ ਇਸ ਬਹੁਤ ਵੱਡੀ ਧਾਂਦਲੀ ਚੱਲਦੀ ਆ। ਅਸੀਂ ਇਸ ਗੱਲ ਦਾ ਨੋਟਿਸ ਦੱਸਣਾ ਚਾਹੁੰਦੇ ਆ, ਨਹੀਂ ਤਾਂ ਉਸ ਤੋਂ ਬਾਅਦ ਅਸੀਂ ਇਸ ਗੱਲ ਦੀ ਕਾਰਵਾਈ ਕਰਾਂਗੇ। ਆ ਮੇਰੇ ਕੋਲੇ ਦੋਨੇ ਜਿਹੜੀਆਂ ਲਿਸਟਾਂ ਨੇ, ਉਹਨਾਂ ਦੋਨਾਂ ਦੇ ਵਿੱਚ 170 ਨੰਬਰ 170 ਨੰਬਰ ਸੁਰੈਣ ਸਿੰਘ ਦਾ ਨਾਮ ਹੈ। ਉਹ ਕਿਰਪਾ ਕਰਕੇ ਅਧਿਕਾਰੀ ਜਿਹੜੇ ਆ ਜਿਨ੍ਹਾਂ ਤੱਕ ਅਸੀਂ ਪਹੁੰਚਾ ਰਹੇ ਆ ਇਹ ਖਬਰ, ਉਹ ਇਸ ਗੱਲ ਦਾ ਖਿਆਲ ਕਰਨ, ਕਿਉਂਕਿ ਵੋਟ ਦਾ ਅਧਿਕਾਰ ਖੋਇਆ ਜਾ ਰਿਹਾ। ਬਾਹਰ ਲਿਸਟਾਂ 'ਚ ਹੈ, ਜਿਹੜੇ ਅੰਦਰ ਅਧਿਕਾਰੀ ਬੈਠੇ ਆ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਉਹ ਇਸ ਤਰ੍ਹਾਂ ਦੀ ਗੰਦੀ ਜਿਹੜੀ ਆ ਕਰਤੂਤ ਨਾ ਕਰਨ, ਉਹਨਾਂ ਨੂੰ ਨਹੀਂ ਤਾਂ ਇਹ ਭੁਗਤਣੀ ਪਵੇ।